ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਇੱਥੇ ਜੀ ਹੈਗਾ ਸਵੇਰ ਦਾ ਟਾਈਮ ਤੇ ਬੱਚਿਆਂ ਨੇ ਸਕੂਲ ਜਾਣਾ ਸੀਗਾ ਤੇ ਉਦੋਂ ਪਹਿਲਾਂ ਮੈਂ ਇਹ ਤੋਰੀਆਂ ਦੀ ਸਬਜ਼ੀ ਬਣਾਉਣੀ ਸੀ ਤੇ ਮੈਂ ਤੋਰੀਆਂ ਦੀ ਸਬਜ਼ੀ ਕੱਟਣ ਲੱਗ ਗਈ ਸੀਗੀ ਤੇ ਬੱਚੇ ਆਪਣਾ ਰੈਡੀ ਹੋ ਰਹੇ ਸੀਗੇ, ਕਿਉਂਕਿ ਹੁਣ ਗਰਮੀ ਜ਼ਿਆਦਾ ਕਰਕੇ ਫਿਰ ਸਬਜ਼ੀ ਜੀ ਆਪਾਂ ਸ਼ਾਮ ਨੂੰ ਬਣਾ ਲੈਂਦੇ ਹਾਂ, ਫਿਰ ਖਰਾਬ ਹੋ ਜਾਂਦੀ ਹੈ ਸਕੂਲ ਦੇ ਵਿੱਚ। ਇਸ ਕਰਕੇ ਆਪਾਂ ਸੁਬਾਹ ਹੀ ਸਬਜ਼ੀ ਤਾਂ ਕਰਕੇ ਬਣਾਉਂਦੇ ਆਂਗੇ। ਤੇ ਵੈਸੇ ਵੀ ਦੁੱਧ ਵਾਲੀ ਸਬਜ਼ੀ ਤਾਂ ਬਿਲਕੁਲ ਹੀ ਨਹੀਂ ਰਹਿੰਦੀ ਹੈਗੀ। ਤੇ ਤੋਰੀਆਂ ਦੀ ਸਬਜ਼ੀ ਆਪਾਂ ਦੁੱਧ ਪਾ ਕੇ ਬਣਾਵਾਂਗੇ। ਲਓ ਜੀ, ਇੱਥੇ ਮੈਂ ਤੋਰੀਆਂ ਕੱਟ ਲਈ ਸੀ ਤੇ ਮਸਾਲਾ ਵੀ ਆਪਾਂ ਨੇ ਗ੍ਰਾਈਂਡ ਕਰ ਲਿਆ ਤੇ ਸਰ੍ਹੋਂ ਦਾ ਤੇਲ ਪਾ ਕੇ ਆਪਾਂ ਤੜਕਾ ਲਗਾ ਦਿੱਤਾ ਗਾ। ਤੇ ਪਿਆਜ਼ ਨੇ ਜਿਹੜੇ ਆਪਣੇ ਭੁੱਜ ਰਹੇ ਨੇ ਤੇ ਇੱਕ ਸਾਈਡ ਤੇ ਮੈਂ ਚਟਣੀ ਰਗੜੀ ਸੀ ਹੈ ਨਾ, ਚਿੱਬੜ ਪਾ ਕੇ ਤੇ ਪਿਆਜ਼ ਹਰੀਆਂ ਮਿਰਚਾਂ ਪਾ ਕੇ, ਤੇ ਉਹਨੂੰ ਮੈਂ ਤੜਕਾ ਲਗਾ ਰਹੀ ਸੀ ਨਾਲ ਨਾਲ। ਇੱਕ ਗੈਸ ਤੇ ਆਪਾਂ ਉਹ ਰੱਖੀ ਹੋਈ ਹੈ।
ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ, ਤੇਲ ਛੱਡ ਗਿਆ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਤੋਰੀਆਂ। ਜਦੋਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਬਾਅਦ 'ਚ ਆਪਾਂ ਪਾਵਾਂਗੇ ਦੁੱਧ। ਬਸ ਇੰਨਾ ਕੁ ਪਾਣੀ ਪਾਵਾਂਗੇ ਆਪਾਂ, ਨੂੰ ਢੱਕ ਕੇ ਪਕਾਉਣੇ ਆ, ਫਿਰ ਦੁੱਧ ਪਾਵਾਂਗੇ ਜਦੋਂ ਰਿੱਝ ਗਿਆ। ਤੇ ਕੱਪੜੇ ਆਪਾਂ ਧੋ ਕੇ ਸਾਰੇ ਪਾ ਦਿੱਤੇ ਨੇ। ਇੱਕ ਰਾਊਂਡ ਆਪਣਾ ਮਸ਼ੀਨ ਦੇ ਵਿੱਚ ਪਾਇਆ ਹੋਇਆ। ਇੱਕ ਦਿਨ ਨਾ ਧੋਈਏ ਹਨਾ, ਦੂਜੇ ਦਿਨ ਢੇਰ ਲੱਗ ਜਾਂਦੇ ਨੇ। ਤੇ ਕੱਲ੍ਹ ਮੈਂ ਧੋਤੇ ਨਹੀਂ ਗਏ। ਤੇ ਮੌਸਮ ਵੀ ਦੇਖੋ ਤੁਸੀਂ ਕਿਵੇਂ ਬੱਦਲ ਹੋਏ ਪਏ ਆ ਪੂਰੇ, ਤੇ ਹਵਾ ਵੀ ਬਹੁਤ ਸੋਹਣੀ ਠੰਡੀ ਠੰਡੀ ਚੱਲ ਰਹੀ ਹੈ। ਰਾਊਂਡ ਪਾਇਆ ਹੋਇਆ ਜੀ, ਪਾਇਆ ਹੋਇਆ ਕੱਪੜਿਆਂ ਦਾ। ਇਹਦੇ ਵਿੱਚ ਆਪਾਂ ਚਾਦਰਾਂ ਪਾਈਆਂ ਨੇ ਜਿਹੜੀਆਂ ਆਪਣੇ ਉੱਪਰ ਲੈਂਦੇ ਆ ਰਾਤ ਨੂੰ। ਤੇ ਇਹ ਵੀ ਧੋਤੀਆਂ ਜਾਣਗੇ। ਮੌਸਮ ਠੰਡਾ, ਬਸ ਜਿੱਦੇ ਮੌਸਮ ਠੰਡਾ ਹੁੰਦਾ ਹੈ ਨਾ, ਉਧਰ ਫਿਰ ਐਂ ਹੁੰਦਾ ਵੀ ਕੰਮ ਆ ਵੀ ਕਰਦੀ ਆ ਵੀ ਨਿਬੇੜ ਦਈਏ। ਗਰਮੀ ਦੇ ਵਿੱਚ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਵੀ ਇੱਥੇ ਲੱਗ ਗਏ ਸੀ ਆਪਾਂ ਖੰਡ ਪਾਉਣ ਢੋਲੀ ਦੇ ਵਿੱਚ। ਤੇ ਤੁਹਾਨੂੰ ਪਤਾ ਹੈ ਨਾ ਸਾਰਿਆਂ ਨੂੰ ਵੀ ਹੁਣ ਕੀੜੀਆਂ ਜੀਆਂ ਬਹੁਤ ਜ਼ਿਆਦਾ ਪੈ ਜਾਂਦੀਆਂ ਨੇ ਹਨਾ, ਖੰਡ 'ਚ ਵੀ ਪੈ ਜਾਂਦੀਆਂ ਨੇ, ਆਟੇ 'ਚ ਵੀ ਪੈਂਦੀਆਂ ਨੇ, ਤੇ ਕੋਈ ਵੀ ਮਿੱਠੀ ਚੀਜ਼ ਆ ਉਹਦੇ ਵਿੱਚ ਤਾਂ ਜ਼ਿਆਦਾ ਹੀ ਪੈਂਦੀਆਂ ਨੇ ਬਰੀਕ ਬਰੀਕ ਕੀੜੀਆਂ ਜੀਆਂ ਨੇ। ਤੇ ਉਹਦੇ ਵਾਸਤੇ ਪੱਕਾ ਹੱਲ ਹੈਗਾ ਜੀ, ਆਪਾਂ ਜਦੋਂ ਵੀ ਖੰਡ ਪਾਉਂਦੇ ਆ ਢੋਲੀ ਦੇ ਵਿੱਚ ਤੇ ਆਪਾਂ ਇਹ ਦੋਨੇ ਚੀਜ਼ਾਂ ਹਨਾ ਪਾਉਂਦੇ ਆ। ਜਿਵੇਂ ਥੋੜ੍ਹੀ ਜਿਹੀ ਖੰਡ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਢੋਲੀ ਦੇ, ਫਿਰ ਉੱਪਰ ਪਾ ਦਾਂਗੇ ਤੇ ਫਿਰ ਕੁਛ ਖੰਡ ਪਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਹਨਾ ਕਈ ਪਾਰਟਾਂ ਦੇ ਵਿੱਚ ਪਾ ਦਾਂਗੇ। ਤੇ ਪਹਿਲਾਂ ਆਪਾਂ ਥੋੜ੍ਹੀ ਜਿਹੀ ਢੋਲੀ ਦੇ ਵਿੱਚ ਖੰਡ ਪਾ ਲਈਏ। ਤੇ ਇਹ ਆਪਾਂ ਢੋਲੀ ਹਨਾ ਧੋ ਕੇ ਚੰਗੀ ਤਰ੍ਹਾਂ ਤੇ ਧੁੱਪ ਲਵਾ ਲਈ ਸੀ ਆਪਾਂ ਕੱਲ੍ਹ ਇਹਨੂੰ। ਤੇ ਮੈਂ ਸੋਚ ਰਹੀ ਸੀ ਵੀ ਚਲ ਖੰਡ ਤਾਂ ਆਪਣੇ ਖਤਮ ਹੋ ਗਈ ਸੀ ਢੋਲੀ ਦੇ ਵਿੱਚ, ਵੀ ਚਲੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਿੰਦੇ ਹਾਂ। ਲਓ ਜੀ, ਆਪਾਂ ਪਹਿਲਾਂ ਖੰਡ ਪਾ ਲਈਏ ਥੋੜ੍ਹੀ ਢੋਲੀ 'ਚ। ਆਪਾਂ 5-7 ਡੱਬੇ ਪਹਿਲਾਂ ਪਾ ਲੈਂਦੇ ਆ ਇਸ ਤਰ੍ਹਾਂ। ਚੰਗੀ ਤਰ੍ਹਾਂ ਨਾ ਸੁੱਕੀ ਹੋਣੀ ਚਾਹੀਦੀ ਹੈ ਢੋਲੀ। ਤੇ ਜਦੋਂ ਵੀ ਆਪਾਂ ਖੰਡ ਪਾਉਣੇ ਆ ਜਾਂ ਕੋਈ ਆਟਾ ਪਾਉਣੇ ਆ, ਜਿਵੇਂ ਵੀ ਆਪਾਂ ਪਾਉਣੇ ਆ, ਚਲੋ ਖੰਡ ਪਾਉਣੀ ਹੈ ਬੇਸ਼ੱਕ ਆਟਾ ਪਾਉਣੇ ਆ। ਤੇ ਇਹ ਲੈਤੇ ਨੇ ਜੀ ਆਪਾਂ ਕੁਛ ਤੇਜ ਪੱਤੇ, ਤੇ ਇਹ ਆਪਾਂ ਇਸ ਤਰ੍ਹਾਂ ਤੋੜ ਲਏ ਨੇਗੇ। ਤੇ ਕੁਛ ਆਪਾਂ ਲੈਤੇ ਲੌਂਗ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹਨਾ ਕਰਕੇ ਵਿੱਚ ਪਾ ਦਾਂਗੇ। ਬਸ ਜਿਵੇਂ 2-4 ਡੱਬੇ ਪਾ ਕੇ ਫਿਰ 2-4 ਲੌਂਗ ਪਾ ਤੇ, ਤੇ ਇੱਕ ਦੋ ਤੇਜ ਪੱਤੇ ਪਾ ਤੇ, ਇਸ ਤਰ੍ਹਾਂ ਕਰਕੇ। ਤੇ ਬਾਕੀ ਖੰਡ ਫੇਰ ਪਾ ਦਾਂਗੇ ਆਪਾਂ ਉੱਪਰ, ਤੇ ਫੇਰ ਆਪਾਂ ਇਸ ਤਰ੍ਹਾਂ ਹੀ ਪਾ ਦਾਂਗੇ। ਤੇ ਬਿਲਕੁਲ ਵੀ ਕੀੜੀਆਂ ਨਹੀਂ ਪੈਣਗੀਆਂ ਖੰਡ ਦੇ ਵਿੱਚ। ਤੇ ਨਹੀਂ ਤਾਂ ਤੁਸੀਂ ਦੇਖਿਓ ਬੇਸ਼ੱਕ ਟਾਈਟ ਆ ਢੋਲੀ ਦਾ ਢੱਕਣ ਟਾਈਟ ਹੁੰਦਾ, ਫਿਰ ਵੀ ਪਤਾ ਨਹੀਂ ਕਿੱਥੋਂ ਦੀ ਵੜ ਜਾਂਦੀਆਂ ਨੇ। ਕਿਉਂਕਿ ਸਮੈਲ ਹੁੰਦੀ ਆ ਲੌਂਗਾਂ ਦੀ ਤੇ ਆਪਣੇ ਤੇਜ ਪੱਤੇ ਦੀ ਹਨਾ ਜ਼ਿਆਦਾ ਸਟਰੋਂਗ ਹੁੰਦੀ ਆ, ਤੇ ਤਾਂ ਕਰਕੇ ਹਨਾ ਇਹਦੀ ਸਮੈਲ ਕਰਕੇ ਇਹ ਨਹੀਂ ਕੀੜੀਆਂ ਵੜਦੀਆਂ ਹੈਗੀਆਂ, ਤੇ ਨਹੀਂ ਤਾਂ ਬਹੁਤ ਤੰਗ ਕਰਦੀਆਂ ਨੇ। ਲਓ ਜੀ, ਇਸ ਤਰ੍ਹਾਂ ਆਪਾਂ ਹੋਰ ਸਿੱਟ ਦਿੰਦੇ ਹਾਂ 2-3 ਪੱਤੇ, ਤੇ ਐਂ ਲੌਂਗ ਸਿੱਟ ਦਾਂਗੇ ਨਾਲ ਆਪਾਂ। ਤੇ ਇਹ ਆਪਾਂ ਦਾਲਾਂ ਦੂਲਾਂ ਦੇ ਵਿੱਚ ਵੀ ਦੇਖ ਲੌਂਗ ਪਾ ਦਿੰਦੇ ਹੁੰਦੇ ਆ, ਜਿਵੇਂ ਆਪਾਂ ਦਾਲਾਂ ਸਟੋਰ ਕਰਦੇ ਆ ਹਨਾ, ਉਹਦੇ ਵਿੱਚ ਵੀ ਪਾ ਦਿੰਦੇ ਆ ਅਸੀਂ ਤਾਂ। ਤੇ ਫਿਰ ਵਧੀਆ ਰਹਿੰਦੀਆਂ ਨੇ ਫਰੈਸ਼, ਨਾ ਕੋਈ ਕੀੜਾ ਪਵੇ ਤੇ ਆਹ ਜੀ ਪੈਣ ਹਨਾ, ਨਾ ਕੋਈ ਕੀੜੀਆਂ ਵੜਨ ਕਿਸੇ ਵੀ ਚੀਜ਼ 'ਚ। ਤੇ ਮੈਂ ਤਪੱਲੀ ਤੋਂ ਬੋਰੀ ਤਾਂ ਹੁਣ ਚੱਕੀ ਨਹੀਂ ਆਉਂਦੀ ਸੀ, ਨਾ ਹੀ ਫਿਰ ਇਸ ਤਰ੍ਹਾਂ ਵਾਰ ਵਾਰ ਫਿਰ ਥੋੜ੍ਹੀ ਥੋੜ੍ਹੀ ਕਰਕੇ ਖੰਡ ਪੈਣੀ ਸੀਗੀ।
ਤੇ ਬਿਲਕੁਲ ਵੀ ਦੇਖੋ ਤੁਸੀਂ ਜਮਾਂ ਬਿਲਕੁਲ ਵੀ ਕੀੜੀਆਂ ਨਹੀਂ ਪੈਣਗੀਆਂ। ਲਓ ਜੀ, ਖੰਡ ਆਪਾਂ ਪਾ ਦਿੱਤੀ ਹੈ ਢੋਲੀ 'ਚ ਹਨਾ, ਕਿਲੋ ਕੁ ਖੰਡ ਬਚੀ ਹੈ ਬੋਰੀ 'ਚ, ਤੇ ਬਸ ਉਹ ਆਪਾਂ ਦੂਜੇ ਕੰਟੇਨਰ 'ਚ ਕੱਢ ਲਾਂਗੇ। ਤੇ ਇਸ ਤਰ੍ਹਾਂ ਨਾ ਬਸ ਉੱਪਰ ਫੇਰ ਤੁਸੀਂ ਇਸ ਤਰ੍ਹਾਂ ਹੀ ਪਾ ਦੇਣੀ ਹੈ। ਤੇ ਦੇਖਿਓ ਤੁਸੀਂ ਬਿਲਕੁਲ ਵੀ ਇਹਦੇ ਵਿੱਚ ਕੀੜੀਆਂ ਨਹੀਂ ਵੜਦੀਆਂ ਹੈਗੀਆਂ। ਤੇ ਉਹ ਵੀ ਆਪਾਂ ਚਾਹ ਦੇ ਵਿੱਚ ਲੌਂਗ ਪਾਉਣੇ ਆ ਦੇਖੋ, ਤੇ ਫਿਰ ਜੇ ਚਾਹ ਦੇ ਵਿੱਚ ਚਲੇ ਜਾਣਗੇ ਤਾਂ ਕੀ ਗੱਲ ਹੈ। ਤੇ ਪੱਤੇ ਤਾਂ ਚਲੋ ਵਿੱਚੋਂ ਕੱਢ ਦਿੰਦੇ ਹੁੰਦੇ ਆਪਾਂ। ਤੇ ਹੁਣ ਤੁਸੀਂ ਇਹ ਦੇਖੋ ਟਾਈਟ ਵੀ ਹੈ ਨਾਲ ਤਾਂ ਢੋਲੀ ਦਾ ਢੱਕਣ, ਫਿਰ ਵੀ ਕੀੜੀਆਂ ਵੜ ਜਾਂਦੀਆਂ ਨੇ। ਤੇ ਹੁਣ ਦੇਖਿਓ ਤੁਸੀਂ ਜਮਾਂ ਬਿਲਕੁਲ ਵੀ ਕੀੜੀਆਂ ਨਹੀਂ ਵੜਨਗੀਆਂ ਇਹਦੇ ਵਿੱਚ। ਇਹ ਤਰੀਕਾ ਤੁਸੀਂ ਵੀ ਅਪਣਾ ਕੇ ਦੇਖਿਓ ਤੇ ਫਿਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ ਆਪਣਾ ਆਈਡੀਆ ਇਹ। ਲਓ ਜੀ, ਇੱਥੇ ਲੱਗ ਗਏ ਆਪਾਂ ਸੂਟ ਬਣਾਉਣ ਫ੍ਰੀ ਹੋ ਕੇ। ਤੇ ਸਲਵਾਰ ਆਪਾਂ ਬਣਾ ਲਈ ਹੈ ਜੀ, ਨਾਭੀ ਰੰਗ ਦੀ ਸਲਵਾਰ ਹੈ। ਪੋਚੀ ਪੋਚੀ ਸਾਰਾ ਕੁਝ ਤਿਆਰ ਕਰਕੇ ਰੱਖ ਦਿੱਤੀ ਹੈ। ਤੇ ਇੱਕ ਬਲੂ ਰੰਗ ਦਾ ਆਪਾਂ ਕੱਟਿਆ ਸੀ ਉਹਦੇ, ਉਹ ਮੈਂ ਬਣਾਤਾ ਸੀ, ਸਿਉਂਤਾ ਸੀ। ਤੇ ਇਹਦੇ ਬਾਹਾਂ ਤੇ ਆਪਾਂ ਡਿਜ਼ਾਈਨ ਪਾਤਾ ਸਲਵਾਰ ਨਾਲ ਦਾ। ਤੇ ਕਮੀਜ਼ ਮੈਂ ਬਣਾ ਰਹੀ ਹਾਂ। ਤੇ ਆਪਾਂ ਗਲਾ ਬਣਾ ਰਹੇ ਹਾਂ ਪਹਿਲਾਂ।
ਤੇ ਜਿਹੜਾ ਬੈਕ ਸਾਈਡ ਗਲਾ ਜੀ, ਉਹਦੇ ਉੱਤੇ ਆਪਾਂ ਰੇਵਲੀਰ ਕੱਟ ਕੇ ਲਾਉਂਦੇ ਆਂਗੇ, ਤੇ ਜਿਹੜਾ ਅੱਗੇ ਵਾਲਾ ਗਲਾ ਬਣਾਉਂਦੇ ਆ ਉਹ ਬਣਾਵਾਂਗੇ ਆਪਾਂ ਜਿਹੜਾ ਰੈਡੀਮੇਡ ਹੈ ਨਾ, ਬਣਿਆ ਬਣਾਇਆ ਆਉਂਦਾ, ਬਸ ਪ੍ਰੈਸ ਨਾਲ ਚਿਪਕੀ ਕੇ, ਤੇ ਉਸ ਤਰ੍ਹਾਂ ਹੀ ਬਣਾਵਾਂਗੇ। ਤੇ ਸਾਰੇ ਪੀਸ ਨੇ ਜਿਹੜੇ ਮੇਰੇ ਅਲੱਗ-ਅਲੱਗ ਕੱਟ ਕੇ ਰੱਖੇ ਹੋਏ ਨੇ ਕੋਲੇ। ਤੇ ਕਾਟਨ ਦੇ ਸੂਟ ਨੇ ਜੀ, ਓਨੇ ਦਾ ਸੂਟ ਨਹੀਂ ਹੁੰਦਾ ਹੈ ਨਾ ਜਿੰਨੀ ਸਿਲਾਈ ਲੈ ਲੈਂਦੇ ਨੇ ਟੇਲਰ। ਤੇ ਨੋਰਮਲ ਰੇਂਜ ਦੇ ਵਿੱਚ 500-700 ਦਾ ਸੂਟ ਆਉਂਦਾ, ਜਿਵੇਂ ਆਪਾਂ ਘਰ ਪਾਉਣ ਵਾਸਤੇ ਲੈਂਦੇ ਆਂਗੇ, ਤੇ ਉਹ ਤੋਂ ਵੱਧ ਉਹਦੀ ਸਿਲਾਈ ਹੋ ਜਾਂਦੀ ਹੈ। ਤੇ ਇਸ ਤੋਂ ਵਧੀਆ ਵੀ ਆਪਾਂ ਘਰੇ ਹੀ ਸਿਲਾਈ ਕਰ ਲਈਏ।
ਇਹ ਆਪਣੀ ਮਸ਼ੀਨ ਦੇ ਨੀਚੇ ਟੇਬਲ ਸੀਗਾ, ਟੇਬਲ ਮੈਂ ਕੱਢਤਾ ਨਾ, ਮੈਨੂੰ ਉੱਪਰ ਚੇਅਰ ਤੇ ਬਹਿ ਕੇ ਸਿਉਣੇ ਔਖੇ ਲੱਗਦੇ ਆ। ਇਸ ਤਰ੍ਹਾਂ ਨੀਚੇ ਬਹਿ ਕੇ ਕੰਫਰਟੇਬਲ ਲੱਗਦੇ ਆ ਬੈਠ ਕੇ ਸਿਉਣੇ। ਫਿਰ ਮੈਂ ਦੂਜੀ ਮਸ਼ੀਨ ਦਾ ਜਿਹੜਾ ਬਕਸਾ ਨਾ ਉਹ ਰੱਖ ਲਿਆ ਨੀਚੇ ਦੀ।
ਹਾਂਜੀ, ਵਿੱਚ ਭੈਣਾਂ ਜਦੋਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਆਂਗੇ ਉਦੋਂ ਹੀ ਪਲੇਟਾਂ ਦੀਆਂ ਤੇ ਜਿਵੇਂ ਆਪਣੇ ਫਿਟਿੰਗ ਦੀ ਨਿਸ਼ਾਨ ਹੁੰਦੇ ਨੇ ਉਹ ਸਾਰੇ ਲਾ ਲੈਂਦੀਆਂ ਨੇ ਇਕੱਠੇ। ਤੇ ਪਰ ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਜੀ ਸੂਟ ਵੀ ਸਿਲਾਈ ਕਰਨ ਦਾ। ਤੇ ਮੈਂ ਇੱਥੇ ਪਹਿਲਾਂ ਗਲੇ ਮਤਲਬ ਦੋਨੇ ਅਟੈਚ ਕਰਕੇ ਤੇ ਫਿਰ ਆਪਾਂ ਮੁੱਢ ਵਾਲੀ ਸਿਲਾਈ ਲਾ ਕੇ ਫਿਰ ਇਹ ਤੋਂ ਬਾਅਦ ਪਲੇਟਾਂ ਦੇ ਨਿਸ਼ਾਨ ਲਾਉਣੇ ਆਂਗੇ। ਤੇ ਫਿਰ ਉਹਦੇ ਵਾਸਤੇ ਫਿਰ ਆਪਾਂ ਨੂੰ ਨੀਚੇ ਬੈਠ ਕੇ ਹੈ ਨਾ ਚੰਗੀ ਤਰ੍ਹਾਂ ਮਤਲਬ ਕੱਪੜੇ ਨੂੰ ਸੈੱਟ ਕਰਕੇ ਨਿਸ਼ਾਨ ਲਾਉਣੇ ਪੈਂਦੇ ਨੇ। ਤੇ ਫਿਰ ਇਹ ਤੋਂ ਵਧੀਆ ਮੈਂ ਸੋਚਿਆ ਵੀ ਹੈ ਨਾ ਨੀਚੇ ਹੀ ਇਹਨੂੰ ਰੱਖ ਲਈਏ, ਤੇ ਫਿਰ ਉੱਪਰ ਕਿਤੇ ਚੇਅਰ 'ਤੇ ਬਹਿ ਜਾਓ ਹੈ ਨਾ, ਕਿਤੇ ਨੀਚੇ ਆ ਕੇ ਬੈਠ ਜਾਓ, ਫਿਰ ਉਹ ਵਧੀਆ ਨਹੀਂ ਲੱਗਿਆ ਮੈਨੂੰ ਕੰਫਰਟੇਬਲ ਜਿਹਾ, ਤੇ ਇਸ ਕਰਕੇ ਮੈਂ ਇਹਨੂੰ ਫਿਰ ਨੀਚੇ ਹੀ ਲਾ ਲਿਆ ਸੀਗਾ।
ਲਓ ਜੀ, ਇੱਥੇ ਆਪਾਂ ਗਲਾ ਅਟੈਚ ਕਰ ਲਿਆ ਸੀ, ਗਲਾ ਬਣਾਇਆ ਸੀ ਆਪਾਂ ਚੌਰਸ। ਤੇ ਹੁਣ ਆਪਾਂ ਜਿਹੜਾ ਵਿੱਚ ਕੱਪੜਾ ਰਹਿ ਜਾਂਦਾ ਹਨਾ, ਉਹਨੂੰ ਕੱਟ ਕਰ ਦਿੰਨੇ ਹੈਗੇ। ਤੇ ਮੈਨੂੰ ਬਸ ਉਹ ਫਿਟਿੰਗ ਦੀਆਂ ਆਸਾਨੀਆਂ ਤੇ ਆਪਣੇ ਪਲੇਟਾਂ ਵਾਲੀਆਂ ਆਸਾਨੀਆਂ ਜਿਵੇਂ ਆਪਾਂ ਬਾਅਦ ਚ ਲਾਉਂਦੇ ਹੈਗੇ, ਤੁਹਾਨੂੰ ਦੱਸਿਆ ਵੀ ਮੋਢੇ ਵਾਲੀ ਸਿਲਾਈ ਨੂੰ ਅਟੈਚ ਕਰਕੇ ਪਹਿਲਾਂ, ਤੇ ਉਸ ਤਰ੍ਹਾਂ ਪਹਿਲੇ ਮਤਲਬ ਇੱਕ ਵਾਰਾਂ ਦੇ ਵਿੱਚ ਹੀ ਹਨਾ ਸਿਲਾਈ ਕਰਕੇ ਵਧੀਆ ਫਿਟਿੰਗ ਆ ਜਾਂਦੀ ਹੈ। ਐ ਨਹੀਂ ਹੈਗਾ ਵੀ ਆਪਾਂ ਨੂੰ ਵਾਰ-ਵਾਰ ਖੁੱਲ੍ਹਾ ਭੀੜਾ ਕਰ ਲਓ ਕਿਤੇ, ਮਤਲਬ ਉਹਨੂੰ ਸਿਲਾਈ ਨੂੰ ਖੁੱਲ੍ਹੇ ਕਰਕੇ ਲਾ ਲਓ ਕਿਤੇ ਵੀ ਥੋੜ੍ਹਾ ਟਾਈਟ ਕਰਨ ਵਾਸਤੇ ਹਨਾ ਲਾ ਲਓ, ਇਸ ਤਰ੍ਹਾਂ ਨਹੀਂ ਹੈਗਾ ਵੀ ਵਾਰ-ਵਾਰ ਆਪਾਂ ਨੂੰ ਸਿਲਾਈ ਜੀ ਲਾਉਣੀ ਪਊਗੀ, ਤੇ ਇੱਕ ਵਾਰ ਵਿੱਚ ਵੀ ਫਿਟਿੰਗ ਆ ਜਾਂਦੀ ਹੈ ਸਹੀ। ਲਓ ਜੀ, ਇੱਥੇ ਲੱਗ ਗਏ ਸੀ ਆਪਾਂ ਪਲੇਟਾਂ ਪਾਉਣ। ਤੇ ਪਲੇਟਾਂ ਨਾ ਆਪਾਂ ਕੱਪੜਾ ਇਹਦੇ ਨਾਲ ਦਾ ਹਨਾ ਕਮੀਜ਼ ਦੇ ਜਿਹੜਾ ਬਚਿਆ ਹੁੰਦਾ ਤੇ ਉਹਦਾ ਪੀਸ ਕੱਟ ਕੇ ਰੱਖਦੇ ਹੁੰਦੇ ਆ ਨਾਲ ਪਲੇਟ ਦੇ, ਤੇ ਤਾਂ ਕਿ ਮਤਲਬ ਸਿੰਜਦਾ ਨਹੀਂ ਹੈਗਾ। ਬੇਸ਼ੱਕ ਕਾਟਨ ਦਾ ਕੱਪੜਾ, ਬੇਸ਼ੱਕ ਤੁਸੀਂ ਹਨਾ ਰੇਸ਼ਮੀ ਸਿਲਾਈ ਕਰਦੇ ਹੋਗੇ, ਜੇ ਆਪਣਾ ਕੱਪੜਾ ਲਾ ਕੇ ਪਲੇਟ ਨੂੰ ਸਿਲਾਈ ਕਰਦੇ ਆ ਤੇ ਫਿਰ ਸਿੰਜਦਾ ਨਹੀਂ ਹੈਗਾ ਜੀ ਕੱਪੜਾ ਕੋਈ ਵੀ ਹੋਵੇ। ਤੇ ਕਈ ਦਿਨ ਹੋ ਗਏ ਜੀ ਆਪਾਂ ਉਹਦੇ 3-4 ਸੂਟ ਹਨਾ ਇਕੱਠੀ ਕੱਟ ਕਰ ਲਏ ਸੀਗੇ ਕਟਾਈ ਉਹਨਾਂ ਦੀ। ਤੇ ਫਿਰ ਕਟਾਈ ਕੀਤੀ ਹੁੰਦੀ ਹੈ ਜਦੋਂ ਸੂਟਾਂ ਦੀ, ਫਿਰ ਆਪਾਂ ਚੱਕ ਕੇ ਸਿਉਣ ਦੇ ਵਿੱਚ ਹਨਾ ਘੋਲ ਨਹੀਂ ਪੈਂਦੀ ਹੈਗੀ, ਫਿਰ ਕੱਟਣ ਦੀ ਜ਼ਿਆਦਾ ਘੋਲ ਜੀ ਹੋ ਜਾਂਦੀ ਆਪਾਂ ਨੂੰ। ਤੇ ਬਸ ਆਪਣਾ ਇਹ ਤੋਂ ਬਾਅਦ ਇੱਕ ਸੂਟ ਰਹਿ ਗਿਆ ਸੀ ਮਾਊਸ ਸੇਟ ਦਾ ਸਿਲਾਈ ਕਰਨ ਵਾਲਾ, ਦੋ ਮੈਂ ਇਹ ਤੋਂ ਪਹਿਲਾਂ ਬਣਾ ਲਏ ਸੀਗੇ। ਤੇ ਜੇ ਕੱਟੇ ਹੁੰਦੇ ਨੇ ਫਿਰ ਜਲਦੀ ਜਲਦੀ ਹਨਾ ਚੱਕ ਕੇ ਸਿਉਣ ਤੇ ਜਾਂਦੇ ਨੇਗੇ।
ਇੱਥੇ ਨਾ ਆਪਾਂ ਥੋੜ੍ਹੇ ਥੋੜ੍ਹੇ ਕੱਟ ਲਾ ਲੈਣੇ ਹੁੰਦੇ ਆ, ਫਿਰ ਇਕੱਠੀ ਜਿਹਾ ਨਹੀਂ ਹੁੰਦਾ ਕਮੀਜ਼। ਬਸ ਬਾਹਾਂ ਰਹਿ ਗਈਆਂ ਆਪਣੀਆਂ ਇਕੱਲੀਆਂ, ਬਾਹਾਂ ਬਸ ਆਪਣੀਆਂ ਤਿਆਰ ਕੀਤੀਆਂ ਪਈਆਂ ਨੇ ਇਕੱਲੀਆਂ, ਬਸ ਸਿਉਣ ਮਾਰ ਕੇ ਨਾ ਜੜਨਾ ਹੀ ਰਹਿੰਦਾ ਹੈ।
ਹਾਂਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਤੇ ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਭੈਣ ਭਰਾ। ਬੈਲ ਆਈਕਨ ਦਾ ਬਟਨ ਔਨ ਰੱਖਿਓ ਵੀ ਜਿਹੜੀ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਹਨਾ, ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਇੱਥੇ ਆਪਾਂ ਅੱਜ ਦੀ ਵੀਡੀਓ the and ਕਰਦੇ ਹਾਂ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।